ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨੌਂ ਬੱਚਿਆਂ ਦੀ ਮਾਂ, ਯਾਨੀ ਕਿ ਬਵੰਜਾ ਸਾਲ ਦੀ ਉਸਦੀ ਉਮਰ ਹੁੰਦੀ ਹੈ ਤੇ ਬਵੰਜਾ ਸਾਲ ਦੀ ਉਮਰ ਦੇ ਵਿੱਚ ਉਸ ਨੂੰ ਇਸ ਤਰੀਕੇ ਦਾ ਆਸ਼ਕੀ ਦਾ ਭੂਤ ਚੜਿਆ ਕਿ ਉਸਨੇ ਆਪਣੇ ਪਤੀ ਸਮੇਤ ਅੱਠ ਬੱਚਿਆਂ ਨੂੰ ਛੱਡ ਕੇ ਦਸ ਸਾਲਾਂ ਦੀ ਬੱਚੀ ਨੂੰ ਲੈ ਕੇ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਹੈ। ਕੀ ਹੈ ਪੂਰੀ ਕਹਾਣੀ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਦਰਅਸਲ ਉੱਤਰ ਪ੍ਰਦੇਸ਼ ਦੇ ਬਦਾਯੂੰ ਜ਼ਿਲ੍ਹੇ ਦੇ ਵਿੱਚ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਬਵੰਜਾ ਸਾਲਾ ਔਰਤ ਜੋ ਕਿ ਬੱਤੀ ਸਾਲ ਤੋਂ ਵਿਆਹੀ ਹੋਈ ਹੈ ਅਤੇ ਨੌਂ ਬੱਚਿਆਂ ਦੀ ਮਾਂ ਵੀ ਹੈ, ਤੇ ਉਸ ਨੂੰ ਇੱਕ ਅ, ਬੱਤੀ ਸਾਲਾ ਵਿਅਕਤੀ ਦੇ ਨਾਲ ਪਿਆਰ ਹੋ ਜਾਂਦਾ ਹੈ। ਇਸ ਗੱਲ ਦਾ ਪਤਾ ਉਦੋਂ ਲੱਗਦਾ ਹੈ, ਲੋਕਾਂ ਨੂੰ ਹੋਸ਼ ਉੱਡ ਜਾਂਦੇ ਨੇ। ਇਸ ਦੌਰਾਨ ਦਿਲ ਨੂੰ ਸਭ ਤੋਂ ਵੱਡਾ ਝਟਕਾ ਉਸ ਸਮੇਂ ਲੱਗਿਆ ਜਦੋਂ ਔਰਤ ਨੇ ਨਾ ਸਿਰਫ ਆਪਣੇ ਪਤੀ ਅਤੇ ਅੱਠ ਬੱਚਿਆਂ ਨੂੰ ਛੱਡ ਦਿੱਤਾ, ਸਗੋਂ ਦਸ ਸਾਲਾਂ ਦੀ ਧੀ ਸਮੇਤ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ। ਤਾਂ ਦੂਜੇ ਪਾਸੇ ਔਰਤ ਦੇ ਲਾਪਤਾ ਹੋਣ ਤੋਂ ਬਾਅਦ ਪਤੀ ਨੇ ਪੁਲਿਸ ਸਟੇਸ਼ਨ ਦੇ ਵਿੱਚ ਅ, ਜੋ ਕਿ ਕੇਸ ਦਰਜ ਕਰਵਾਇਆ, ਰਿਪੋਰਟ ਦਰਜ ਕਰਵਾਈ ਅਤੇ ਪੁਲਿਸ ਸਟੇਸ਼ਨ ਦੇ ਚੱਕਰ ਲਗਾਉਂਦਾ ਰਿਹਾ। ਲਗਭਗ ਵੀਹ ਦਿਨਾਂ ਤੋਂ ਬਾਅਦ ਪੁਲਿਸ ਨੇ ਔਰਤ ਨੂੰ ਲੱਭ ਹੀ ਲਿਆ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਦੇ ਵਿੱਚ ਔਰਤ ਨੇ ਕਿਹਾ ਹੈਗਾ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਆਪਣੇ ਪ੍ਰੇਮੀ ਦੇ ਨਾਲ ਰਹਿਣਾ ਚਾਹੁੰਦੀ ਹਾਂ, ਮੇਰਾ ਹੁਣ ਆਪਣੇ ਪਤੀ ਅਤੇ ਬੱਚਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਔਰਤ ਦਾ ਬਿਆਨ ਸੁਣਨ ਤੋਂ ਬਾਅਦ ਅਦਾਲਤ ਨੇ ਉਸ ਨੂੰ ਉਸ ਦੇ ਪਤੀ ਦੇ ਨਾਲ ਭੇਜਣ ਦਾ ਹੁਕਮ ਦੇ ਦਿੱਤਾ। ਇਸ ਤੋਂ ਬਾਅਦ ਔਰਤ ਆਪਣੇ ਪ੍ਰੇਮੀ ਦੇ ਨਾਲ ਚਲੀ ਗਈ। ਪਰ ਹੈਰਾਨ ਕਰਦੀ ਹੈ ਕਿ ਇੱਕ ਮਾਂ ਆਪਣੇ ਬੱਚਿਆਂ ਤੋਂ ਕਿਵੇਂ ਲੈਣਾ ਦੇਣਾ ਛੱਡ ਸਕਦੀ ਹੈ। ਇਸ ਦੌਰਾਨ ਪਤੀ ਅਦਾਲਤ ਦੇ ਬਾਹਰ ਰੋਂਦਾ ਰਿਹਾ, ਕੁਰਲਾਉਂਦਾ ਰਿਹਾ ਅਤੇ ਆਪਣਾ ਸਿਰ ਮਾਰਦਾ ਹੋਇਆ ਨਿਰਾਸ਼ ਹੋ ਕੇ ਆਪਣੇ ਪੁੱਤਰ ਦੇ ਨਾਲ ਘਰ ਵਾਪਸ ਗਿਆ। ਪੀੜਤ ਪਤੀ ਨੇ ਦੱਸਿਆ ਹੈਗਾ ਕਿ ਉਸਨੇ ਆਪਣੀ ਪਤਨੀ ਦੇ ਨਾਮ ਚਾਰ ਵਿੱਘੇ ਜ਼ਮੀਨ ਟਰਾਂਸਫਰ ਕੀਤੀ ਹੋਈ ਸੀਗੀ, ਤਾਂ ਉਸਨੇ ਸਖਤ ਮਿਹਨਤ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ ਅਤੇ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਫਿਰ ਵੀ ਉਸਦੀ ਪਤਨੀ ਉਸ ਨੂੰ ਅਤੇ ਬੱਚਿਆਂ ਨੂੰ ਛੱਡ ਕੇ ਚਲੀ ਗਈ। ਉਸਨੇ ਕਿਹਾ ਹੈਗਾ ਕਿ ਉਹ ਪ੍ਰੇਮੀ ਦੇ ਨਾਲ ਫਰਾਰ ਹੋਣ ਦੇ ਦੌਰਾਨ ਆਪਣੇ ਪੁੱਤਰ ਦੀ ਨੂੰਹ ਦੇ ਗਹਿਣੇ ਵੀ ਨਾਲ ਲੈ ਗਏ। ਔਰਤ ਦੇ ਨੌਂ ਬੱਚੇ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਵਿਆਹੇ ਹੋਏ ਸੀਗੇ ਤੇ ਔਰਤ ਦਾਦੀ ਵੀ ਬਣੀ ਹੋਈ ਸੀਗੀ। ਫਿਰ ਵੀ ਉਸਨੇ ਆਪਣੇ ਪ੍ਰੇਮੀ ਦੇ ਨਾਲ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਾ ਫੈਸਲਾ ਕੀਤਾ। ਇਹ ਹੈਰਾਨੀ ਵਾਲੀ ਜ਼ਰੂਰ ਹੋਏਗੀ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਬਹੁਤ ਕਹਿ ਸਕਦੇ ਹਾਂ ਨਾਮ ਮਾਤਰ ਹੀ ਹੈਗਾ ਹੈ, ਪਰ ਇਸ ਔਰਤ ਨੇ ਆਪਣੀ ਦਸ ਸਾਲਾਂ ਦੀ ਸਭ ਤੋਂ ਛੋਟੀ ਧੀ ਨੂੰ ਨਾਲ ਲੈ ਕੇ ਗਈ ਹੈ। ਇਹ ਪ੍ਰੇਮ ਕਹਾਣੀ ਸੁਣ ਪੂਰੇ ਇਲਾਕੇ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਗਿਆ। ਬਵੰਜਾ ਸਾਲਾ ਔਰਤ ਅਤੇ ਬੱਤੀ ਸਾਲ ਆਦਮੀ ਦੇ ਰਿਸ਼ਤੇ ਨੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕੁਝ ਇਸ ਨੂੰ ਪਿਆਰ ਦੀ ਜਿੱਤ ਕਹਿ ਰਹੇ ਨੇ, ਜਦੋਂ ਕਿ ਕੁਝ ਇਸ ਨੂੰ ਪਰਿਵਾਰ ਦੇ ਨਾਲ ਵਿਸ਼ਵਾਸਘਾਤ ਕਹਿ ਰਹੇ ਨੇ, ਆਲੋਚਨਾ ਕਰ ਰਹੇ ਨੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ, ਆਪਣੀ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਪਰ ਕਲਯੁਗ ਹੈਗਾ, ਕਲਯੁਗ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇੱਥੇ ਤਾਂ ਮਾਂ ਬੇਟੇ ਦੇ ਰਿਸ਼ਤੇ ਵੀ ਸੁਰੱਖਿਅਤ ਨਹੀਂ ਰਹਿੰਦੇ। ਬਹੁਤ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਪਰ ਇਹ ਘਟਨਾ ਵੀ ਕਿਸੇ ਹੈਰਾਨ ਕਰਨ ਵਾਲੀ ਤੋਂ ਘੱਟ ਨਹੀਂ ਹੈ, ਜਿੱਥੇ ਇੱਕ ਬਵੰਜਾ ਸਾਲ ਦੀ ਔਰਤ ਨੂੰ ਆਸ਼ਕੀ ਦਾ ਭੂਤ ਸਵਾਰ ਚੜਿਆ, ਦਾਦੀ ਵੀ ਬਣੀ ਹੋਈ ਸੀਗੀ, ਤਿੰਨ ਬੱਚੇ ਵੀ ਵਿਆਹੇ ਹੋਏ ਸੀਗੇ ਤੇ ਅ, ਇੱਕ ਨੂੰਹ ਦੇ ਗਹਿਣੇ ਵੀ ਉਹ ਨਾਲ ਲੈ ਕੇ ਗਈ ਹੈ। ਇੱਥੋਂ ਤੱਕ ਕਿ ਪਤੀ ਦੇ ਵੱਲੋਂ ਹੁਣ ਅ, ਜੋ ਕਿ ਕਿਹਾ ਜਾ ਰਿਹਾ ਹੈਗਾ ਕਿ ਉਸਨੇ ਸਭ ਕੁਝ ਮਿਹਨਤ ਕੀਤੀ, ਪਾਲਣ ਪੋਸ਼ਣ ਕੀਤਾ, ਪਰ ਫਿਰ ਵੀ ਉਸਦੀ ਪਤਨੀ ਉਸ ਨੂੰ ਛੱਡ ਕੇ ਚਲੀ ਗਈ ਹੈ।